ਕੀ ਕਹਿੰਨੀ ਐ?
ਬੱਠਲ 'ਚ ਤਾਂ ਚੂਰੀ ਕੱਟ ਕੇ ਦਿੱਤੀ ਆ।
ਕੱਲ ਤੋਂ ਟੱਬ 'ਚ ਮਿਲਿਆ ਕਰੂਗੀ ਤੈਨੂੰ। ਕਿੱਕ ਮਾਰ ਦੇਂਗੀ?
ਹਾਂ।
ਆ ਨਿੱਕੇ ਨਿੱਕੇ ਪੈਰ ਆ, ਤੂੰ ਪੈਰ ਨਾ ਤੜਾ ਲਈਂਗੀ।
ਵਾਹ ਵਾਹ, ਹਜੇ ਵੀ ਨਹੀਂ ਆਉਣਾ ਸੀ, ਸ਼ਰਮ ਲੱਥੀ ਪਈ ਆ। ਟਾਈਮ ਦੇਖੋ ਉੱਤੋਂ।
ਟਾਈਮ ਕੀ ਉੱਥੇ ਲੱਗ ਗਿਆ ਸੀ ਟਾਈਮ ਦੀ। ਰਹਿਣ ਹੀ ਦੇ ਇੱਥੇ, ਸਿਖਰ ਦੁਪਹਿਰੇ ਕੋਈ ਬਾਹਰ ਹੋ ਰਿਹਾ ਨਹੀਂ, ਡਿੱਗ ਗਏ ਨਾ ਕਿਸੇ ਨੂੰ ਚੱਕਣਾ ਹੋਰ ਨਹੀਂ।
ਆਪੇ ਕਰੋ ਕੰਮ ਆਪਦੇ, ਮੇਰੇ ਤੋਂ ਨਹੀਂ ਹੁੰਦਾ ਕੰਮ ਤੁਹਾਡਾ।
ਹੈਲੋ ਗਾਇਜ਼, ਸਵਾਗਤ ਹੈ ਤੁਹਾਡੇ ਨਵੇਂ ਵਲੌਗ ਦੇ ਵਿੱਚ। ਬਣੇ ਰਹੋ ਐਂਡ ਤੱਕ ਕਿਉਂਕਿ ਵਲੌਗ ਬਹੁਤ ਘੈਂਟ ਹੈ।
ਉਵੇਂ ਤਾਂ ਨਹੀਂ ਬਖਸ਼ਣਾ ਤੁਸੀਂ।
ਮੀਨਾ ਭੈਣ ਦੀ ਰਾਖੀ ਕਰਨੀ, ਕੰਮ ਕਰਦੀ ਹੈ ਕਿ ਨਹੀਂ ਕਰਦੀ ਹੈ।
ਕਰਦੀ ਖੜੀ ਆ ਮੈਂ ਤੇ ਦੇਖੀ ਨਹੀਂ।
ਫੌਜ ਦਾ ਬਖਸ਼ ਦੋ, ਉਵੇਂ ਤਾਂ ਬਖਸ਼ਦੇ ਨਹੀਂ ਤੁਸੀਂ।
ਕੀ ਕਹਿੰਦੀ Mandeep?
Mandeep ਕਹਿੰਦੀ ਉਸ ਕਮਰੇ 'ਚ ਰੱਖਦਾ, ਠੀਕ ਆ। ਮੈਂ ਕਿਹਾ ਉਹ ਕਮਰਾ ਨਹੀਂ, ਖੂਹੀ ਆ।
ਆ ਕਮਰਾ ਦੇਖਦਾ ਤੈਨੂੰ ਹੈ? ਇਹਨੂੰ ਤੂੰ ਚੰਗਾ ਸਟੋਰ ਰੂਮ ਸਮਝ ਰੱਖਿਆ, ਹਰੇਕ ਚੀਜ਼ ਇੱਧਰ ਹੀ ਠੋਕੀ ਹੋਣੀ ਹੈ।
ਤੇ ਹੋਰ ਵਿਹਲੀ ਐ, ਤਾਂ ਟਾਇਲਟ ਬਣੀ ਨਹੀਂ।
ਮੈਂ ਤੈਨੂੰ ਛੱਡ ਦੂੰ ਆਪਣਾ ਬੀਪੀ ਬੂਪੀ ਵੱਧ ਜੇ।
ਲੈ ਵੀ ਕੱਲ ਕੰਮ ਤੇ ਲੇਟ ਕਿਉਂ ਆਇਆ ਸੀ ਭਾਈ, ਕੀ ਗੱਲ ਆ?
ਆ ਭਰਾਵਾ, ਥੋੜੇ ਜਿਹੇ ਸਾਡੇ ਘਰ ਜਵਾਕ ਬਿਮਾਰ ਜੇ ਹੋ ਗਏ ਸੀ, ਦਵਾਈ ਦੂਈ ਦਵਾ ਕੇ ਲਿਆਈ ਆ, ਫੇਰ ਆਈ ਆ। ਮੈਨੂੰ ਪਤਾ ਬਜ਼ੁਰਗ ਬੰਦੇ ਦਾ ਸਹੀ ਕਰਦਾ ਨਹੀਂ।
ਕੀ ਕਹਿਣਾ?
ਮਾਮਾ, ਮਾਮੂ ਨੇ ਕਿਹਾ ਖੀਰ ਬਣਾ ਦੇ।
ਹਾਂ, ਕਿਉਂ ਤੂੰ ਕਾਹਤੋਂ ਨਹੀਂ ਕਹਿੰਦਾ?
ਦਾਦਾ ਘਰ ਵਾਲੀ ਮੈਂ ਕਿਹਾ ਮੈਂ ਕਿਉਂ ਸੁਣੂਗੀ?
ਅੱਛਾ, ਕਹਿੰਦਾ ਤੇਰੇ ਘਰ ਵਾਲੀ ਹੈ, ਮੇਰੀ ਕਿਉਂ ਸੁਣੂਗੀ? ਦੀਪ,
ਸਭ ਤੋਂ
ਹਾਂਜੀ।
ਆ ਬੱਬੂ ਖੀਰ ਦਾ ਕਹਿੰਦਾ ਸੀਗਾ,
ਦੁੱਧ ਪਿਆ, ਬਣਾ ਲੈਨੇ ਥੋੜਾ, ਚੌਲ ਵੀ ਪਏ।
ਬੱਬੂ ਕਹਿੰਦਾ ਖੀਰ ਖਾਣੀ ਹੈ।
ਬੱਬੂ ਦਾ ਤਾਂ ਨਾਮ ਬਦਨਾਮ ਆ ਵਿਚਾਰੇ ਦਾ, ਖਾਣੀ ਤਾਂ ਤੁਸੀਂ ਆ, ਸਿੱਧਾ ਸਿੱਧਾ ਹੀ ਕਹਿ ਦੋ।
ਮੇਰੀ ਗੱਲ ਸੁਣ, ਹੁਣੀ ਬੱਬੂ ਨੇ ਕਿਹਾ, ਮੈਂ ਵੀਡੀਓ ਦੇ ਵਿੱਚ ਸੀਨ ਵੀ ਲਿਆ, ਜੇ ਨਾਲੇ ਇਸ ਫਕੀਰ ਨੂੰ ਤੂੰ ਖੀਰ ਖਵਾ ਦੇਂਗੀ ਤਾਂ ਤੇਰਾ ਕੁਝ ਜਾਂਦਾ ਫਿਰ।
ਕੁੜੀ ਵੱਲ
ਮੰਮੀ ਕਹਿੰਦੀ ਤੂੰ ਇਹਨੂੰ ਕੁੱਟਦਾ। ਕਿੱਥੇ ਚੱਲਣਾ ਹੁਣ?
ਬਟਨ
ਮੇਰੇ ਤੋਂ ਪਹਿਲਾਂ ਤੈਨੂੰ ਲੱਗ ਜਾਂਦੀ ਪੱਠੇ ਲਿਆਉਣ ਦੀ। ਚੱਲ ਚੱਲਦੇ ਆ ਫਿਰ, ਰੁਕ ਜਾ।
ਹੋਈ ਪਈ ਹੈ ਤੋ।
ਕੀ ਧੁੱਪ ਤਾਂ ਆ ਗਈ, ਤੂੰ ਤੜਕੇ ਗੱਟਾ ਚੱਕ ਲੈਣਾ। ਵੱਛੀਆਂ ਜੇ ਬੋਲਦੀਆਂ ਨੀ ਨਾ, ਤੈਨੂੰ ਇੱਕ ਹੀ ਗੱਲ ਕਹਿੰਦੀ ਆ, ਭਰਾਵਾ ਬੱਸ ਕਰ, ਅਸੀਂ ਇੰਨੇ ਪੱਠੇ ਨਹੀਂ ਖਾਣੇ, ਤਰਸ ਕਰ ਲਾ ਉਹਨਾਂ ਤੇ। ਡੂੰਗ ਲਿਆ ਕੇ ਰੱਖ ਲਾ।
ਡਾਂਗ ਡੂੰ।
ਲੈ
ਕੁੱਕਰੀ ਡਰ ਕੇ ਤੁਸੀਂ ਆਏ ਅੰਦਰ ਤਾਂ।
ਪਾਲਾ ਪਾਲਾ ਰੋਟੀ ਖਾਈਏ ਯਾਰ, ਭੁੱਖ ਲੱਗੀ ਪਈ ਹੈ।
ਬਾਹਲੀ ਭੁੱਖ ਲੱਗਦੀ ਹੈ ਤੁਹਾਨੂੰ ਤਾਂ।
ਸਮਝ ਆ ਹੀ ਗਿਆ ਮੈਨੂੰ, ਦੁਨੀਆ ਗੋਲ ਆ ਬਈ,
ਅੱਛਾ ਠੀਕ ਆ, ਹੁਣ ਮੈਂ ਸਾਈਡ ਤੇ ਆ।
ਤੇਰੇ ਮੂੰਹ ਵਾਂਗੂ ਗੋਲ ਆ ਦੁਨੀਆ, ਦੁਨੀਆ ਤੇਰੇ ਮੂੰਹ ਵਾਂਗੂ ਗੋਲ ਆ। ਕੀ ਕਹਿੰਨੀ ਆ?
ਰੋਟੀ ਅੰਦਰ ਖਾਣੀ ਹੈ ਕਿ ਬਾਹਰ?
ਲੈ ਆ ਭਲਾ ਇੱਥੇ ਲੈ ਆ, ਬਾਹਰ ਹੀ ਸਹੀ ਆ। ਸਬਜ਼ੀ ਅਜੇ ਯਾਰ ਸਵਾਦ ਜੀ ਨਹੀਂ ਬਣੀ, ਮੈਨੂੰ ਲੱਗਦਾ ਮੀਨਾ ਭੈਣ ਨੇ ਬਣਾਈ ਹੈ ਆ ਸਬਜ਼ੀ।
ਮੈਂ ਤਾਂ ਚੱਲੀ, ਮੈਂ ਤਾਂ ਬਾਜ਼ਾਰ ਚੱਲੀ।
ਮੈਨੂੰ ਲੱਗਦਾ ਅੱਜ ਮੀਨਾ ਭੈਣ ਨੇ ਬਣਾਈ ਹੈ ਯਾਰ, ਸਵਾਦ ਜੀ ਨਹੀਂ ਬਣੀ ਜਮਾਂ ਹੀ। ਵਾਕਈ ਸੱਚੀ ਵਾਕਈ ਸਵਾਦ ਜੀ ਨਹੀਂ ਬਣੀ ਸਬਜ਼ੀ ਹੈ।
ਸੁਧਰ ਅੱਜ ਕੱਲ ਬੱਬੂ ਕਹਿੰਦਾ ਮੈਂ ਵੀ ਗੰਢੇ।
ਨਹੀਂ ਖੀਰ ਬਣਾਉਣੀ ਹੈਗੇ। ਵੈਰੀ ਗੁੱਡ ਮੀਨਾ ਭੈਣੇ, ਸ਼ਾਬਾਸ਼ ਏ।
ਲਾਪਰੀ ਜੀ, ਹਾਂ ਵੇਖੋ ਕੌਣ ਆਈ ਜਾਂਦਾ।
ਹਾਂ ਕੌਣ ਆ?
ਹਾਂ ਵੇਖੋ,
ਕਿੱਥੇ?
ਹਾਂ ਵੇਖੋ।
ਜੋਗੀ ਬਾਬਾ। ਹਾਂ ਜੋਗੀ ਆ। ਕਿਵੇਂ?
ਚੂਰੀ ਖਾਈ ਜਾਨੀ ਕੱਲੀ ਕੱਲੀ।
ਮੰਮੀ ਨੇ ਕੱਟ ਕੇ ਦਿੱਤੀ ਆ।
ਮੰਮੀ ਇਹਨੇ ਚੂਰੀ ਕੁੱਟ ਕੇ ਦਿੱਤੀ ਹੈ ਨਾ, ਫੜ ਕੇ ਕੁੱਟਣਾ ਸੀ ਪਹਿਲਾਂ।
ਚੂਰ ਕੇ ਦਿੱਤੀ ਆ।
ਪਹਿਲਾਂ ਫੜ ਕੇ ਕੁੱਟਣਾ ਸੀ ਕਈ ਦੇਰ।
ਫੇਰ
ਲੈ ਮੀਨਾ ਭੈਣੇ, ਖਾ ਲਾ ਖੀਰ।
ਬਸ ਮੈਂ ਤਾਂ ਖਾ ਲਈ ਖੀਰ। ਫੇਰ ਤੂੰ ਪੱਠੇ ਵੱਢ।
ਨੈਮ ਥੱਲੇ ਚੱਲੀਏ ਕਿ
ਨੇ ਮਕੌੜੇ ਨਹੀਂ ਨੇ ਥੱਲੇ।
ਇੱਥੇ ਲੈ ਮਤਲਬ
ਹੈਂ?
ਤੂੰ ਨੀ ਖਾਂਦੀ ਬਾਤ ਲੈ।
ਫਾਈਨਲੀ ਖੀਰ ਤਾਂ ਬਣੀ। ਹੈਂ, ਬੜੀ ਮਿੱਠੀ ਲੱਗੈ ਓ ਟੋਕਣੀ ਕੀ ਖੀਰ, ਬੜੀ ਪਿਆਰੀ ਲੱਗੈ।
ਐ ਇਹ ਟੋਪੀ ਦੀ ਖੀਰ ਹੈ, ਟੋਕਣੀ ਦੀ ਨਹੀਂ।
ਹੈਂ,
ਝੂਠ ਹੈ, ਝੂਠ।
ਆਇਓ ਬਈ, ਖੀਰ ਖਾ ਲਓ ਸਾਰੇ ਜਣੇ।
ਨਹੀਂ, ਮੈਂ ਕਹਿਣਾ ਉਹ ਪਾਪ
ਜੇ ਖੀਰ ਮਿੱਠੀ ਨਾ ਹੋਈ ਤੇ ਉਸ ਤੋਂ ਬਾਅਦ ਤੂੰ ਆਪਦਾ ਪੜਿਆ ਵਿਚਾਰ ਲਈ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਬੜੇ ਵਿਚਾਰ ਲਈ ਮੈਂ ਕਿਹੜਾ ਬਣਾਈ ਆ।
ਆ ਕਰ, ਆ ਆ ਕਰ।
ਆ ਗਈ ਯਾਦ।
ਬਹੁਤ ਮਿੱਠੀ ਖੀਰ ਆ। ਮੀਨਾ ਭੈਣੇ, ਇਸ ਖੀਰ ਨੂੰ ਕਿੰਨੇ ਨੰਬਰ ਦੋਗੇ ਤੁਸੀਂ? ਇੱਕ ਨੰਬਰ।
ਆ ਇੱਕ ਨੰਬਰ ਆ।
ਅੱਛਾ, ਹਾਂ, ਰੰਗ ਬਰੰਗੀ ਲਵਾ Mandeep.
ਇਹਨੂੰ ਥੋੜੀ ਲਾਉਣਾ, ਇਹਨੂੰ ਰੱਖਣਾ, ਮੋਟਰਸਾਈਕਲ ਲਾਉਣਾ।
ਚੱਲ ਚੱਕ ਫਿਰ ਇਹਨੂੰ।
ਭਾਰ ਆ।
ਭਾਰਾ ਮੂੰਹੇ ਤਾਂ ਜਦੋਂ ਮੈਂ ਕਹਿੰਦਾ ਨਾ ਰੋਟੀ ਜ਼ਿਆਦਾ ਖਾਇਆ ਕਰ, ਉਦੋਂ ਤੂੰ ਕਹਿੰਦੀ ਆ ਮੈਂ ਇੰਨੀ ਖਾਣੀ, ਇੰਨੀ ਖਾਣੀ। ਹੁਣ ਪੱਖਾ ਵੀ ਨਹੀਂ ਚੱਕੀਦਾ ਤੇਰੇ ਤੋਂ।
ਤੁਹਾਨੂੰ ਵੀ ਚੱਕ ਦੂੰਗੀ ਮੈਂ, ਵੇਖ ਲਓ ਬਾਕੀ।
ਚੱਲ ਠੀਕ ਆ, ਚੱਕ ਤੇ ਦਿਖਾ ਮੈਨੂੰ ਚੱਕ ਕੇ। ਦੁਪਹਿਰ ਜੀ ਦਾ ਹੋ ਗਿਆ ਟਾਈਮ ਤੇ ਬਾਹਰ ਦਾ ਮੌਸਮ ਐਵੇਂ ਅੱਜ ਬੱਦਲਵਾਈ ਵੇਖੋ, ਬੱਦਲ ਜੇ ਹੈਗੇ, ਮੈਨੂੰ ਲੱਗਦਾ ਮੀਂਹ ਆ ਸਕਦਾ 2-3 ਦਿਨਾਂ 'ਚ। ਕੀ ਕਹਿੰਨੀ ਆ?
ਸੀਟ ਗਰਮ ਆ।
ਆਇਆ ਸਿੱਖਣਾ ਦਾ ਮੋਟਰਸਾਈਕਲ।
ਸੀਟ ਗਰਮ ਹੋ ਗਈ।
ਅੱਜ ਸਿਖਾ ਦੇਣਾ ਤੈਨੂੰ ਮੈਂ। ਸਿੱਟ ਨਾ ਦੇਈਂ ਕਿਤੇ।
ਸੀਟ ਗਰਮ ਆ।
ਕਹਿ ਨਹੀਂ ਦੇ ਯਾਰ, ਕਿਤੇ ਤੂੰ ਸਿੱਟ ਦੇਂਗੀ ਵਾੜ ਵੂੜ ਚ, ਮੇਰੀਆਂ ਹੱਡੀਆਂ ਪਸਲੀਆਂ ਤੋੜ ਕੇ ਰੱਖ ਦੇਂਗੀ। ਸਿਖਰ ਦੁਪਹਿਰੇ ਕੋਈ ਬਾਹਰ ਹੋ ਰਿਹਾ ਨਹੀਂ, ਗੱਡੇ ਅੱਗੇ ਨਾ ਕਿਸੇ ਨੂੰ ਚੱਕਣਾ ਹੋਰ ਨਹੀਂ।
ਆਉਂਦਾ ਮੈਨੂੰ, ਮੇਰੇ ਡੈਡੀ ਨੇ ਸਿਖਾਇਆ ਹੋਇਆ।
ਹੈਂ, ਚੱਲ ਤੂੰ ਚਲਾ ਕੇ ਗੇੜਾ ਕੱਢ ਕੇ ਆ, ਮੰਨ ਜੂਗਾ ਤੈਨੂੰ।
ਬਹੁਤ ਆ।
ਕਿੱਕ ਮਾਰ ਦੇਂਗੀ?
ਹਾਂ।
ਆ ਨਿੱਕੇ ਨਿੱਕੇ ਪੈਰ ਆ, ਤੂੰ ਪੈਰ ਨਾ ਤੜਾ ਲਈ ਕਿਤੇ। ਇਹ ਕਿਵੇਂ ਘੋੜੇ ਵੇਚ ਕੇ ਸੁੱਤਾ ਪਿਆ? ਉੱਠ ਗਏ ਮੀਨਾ ਭੈਣ ਤੁਸੀਂ?
ਨਹੀਂ, ਮੈਂ ਤਾਂ ਸੁੱਤੀ ਪਈ ਆ।
ਹੈਂ?
ਸੁੱਤੀ ਪਈ
ਆ ਜੀ ਤੇ ਆ
ਆ ਕੁੱਤਾ ਪਿਆ।
ਆ ਕੁੱਤਾ ਪਲਸ ਗਈ ਆ। ਮੰਮੀ ਉਹਨਾਂ ਨੇ ਲਾਤੀ ਬੈਠੇ ਬੈਠੇ ਨੇ, ਮੈਂ ਗੌਰ ਨਹੀਂ ਕੀਤੀ। Mandeep ਦੇ ਕੰਮ ਆ, ਪੰਗੇ ਲੈਂਦੀ ਰਹਿੰਦੀ ਬੈਠੀ ਬੈਠੀ। ਆ ਦੇਖੀ ਕਿੱਧਰਲੇ ਤੇ ਲਾਤੀ। ਕੀ ਬਣਾਉਨੇ ਆ?
ਚੀਜ਼ ਖਾਓਗੇ?
ਕੀ ਬਣਾਉਨੇ?
ਤੁਸੀਂ ਪੁੱਛੋ ਕੀ ਬਣਾ ਸਕਦੇ ਆ।
ਬਣਾਉਣ ਨੂੰ ਤਾਂ ਤੂੰ ਤਾਂ ਮੈਨੂੰ ਬੇਵਕੂਫ ਬਣਾ ਸਕਦੀ। ਹੋਰ ਦੱਸ।
ਤੁਹਾਨੂੰ ਪਤਾ?
ਦੱਸ ਦੇ ਛੇਤੀ।
ਪ੍ਰਸ਼ਾਦ, ਬਰਫੀ, ਖੀਰ, ਸੇਵੀਆਂ, ਇਹਨਾਂ ਚ ਦੱਸੋ।
ਖੀਰ ਤਾਂ ਖਾਧੀ ਆ, ਪ੍ਰਸ਼ਾਦ, ਬਰਫੀ।
ਹਾਂ, ਤੁਹਾਨੂੰ ਕਿਉਂ ਪਤਾ?
ਜਾਣੀ ਸੀ ਨਾ ਹੁਣੀ ਰੁੜਦੀ। ਆਇਆ ਚੱਲ ਕੇ ਬਣਾਉਣੇ ਹੈਗੇ, ਚੱਲ ਵੀਡੀਓ 'ਚ ਵੀ ਦਿਖਾ ਦਾਂਗੇ ਆਪਾਂ।
ਹੈਲਪ ਕਰਾਉਣੀ ਪੈਣੀ ਨਾਲ, ਏਦਾਂ ਨਹੀਂ ਮਿਲਣੀ।
ਬਰਫੀ ਬਣਾਉਣੀ ਸੀ ਬਸ।
ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਕਿ ਮੈਂ ਵੇਸਣ ਦੀ ਬਰਫੀ ਖਾਣਾ ਚਾਹੁੰਦਾ? ਆਹ ਦੇਖੋ ਵੇਸਣ ਦੀ ਬਰਫੀ ਬਣ ਰਹੀ ਆ।
ਘੈਂਟ ਜੀ, ਘੈਂਟ ਜੀ ਬਣਾਉਣੀ।
ਬਣ ਗਈ।
ਇੱਕ ਦੋ।
ਆਪਣੇ ਚ ਫਿਰ ਲਈ ਮੈਂ ਤੈਨੂੰ ਪਾ ਦੇਣੀ, ਤੇਰੇ ਕੋਲ ਦੋ ਦੋ ਪਾਉਣੇ ਇੱਕ
ਚਾਹ ਕੌਣ ਪੀਣ ਵਾਲਾ ਤੇ ਨਿੰਬੂ ਪਾਣੀ ਕੌਣ ਪੀਣ ਵਾਲਾ?
ਵੱਡੀ ਜਿਹੀ ਬਣੀ ਜਾਂਦਾ।
ਆਪ ਇੱਕੋ ਜਿਹੀ ਤਾਂ ਜਾਣ ਜਾਣ ਕੇ ਆਪਾਂ ਨਾਲ ਹੀ ਤਿਆਰ
ਕੀ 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 ਆਪਸ਼ਨ ਆ?
ਨਿੰਬੂ ਪਾਣੀ,
ਕਰ ਲੈਣੇ ਤੇ।
ਹਾਂ ਅੱਛਾ, ਐ ਕਰਕੇ ਨਿੰਬੂ ਦੇ ਵਿੱਚ ਚਾਹ ਬਣਾ ਕੇ ਨਾ ਵਿੱਚ ਨਿੰਬੂ ਨਿਚੋੜ ਲਾ।
ਚਾਹ ਪਾਣੀ। ਦੱਸਣਾ ਪੁੱਛਣਾ।
ਆ ਨਿੰਬੂ ਪਾਣੀ ਆ ਕਿ ਪਾਣੀ ਨਿੰਬੂ ਆ?
ਹਾਏ, ਵਧੀਆ ਨਹੀਂ ਬਣਿਆ? ਹੂੰ।
ਬਹੁਤ ਵਧੀਆ ਬਣਿਆ, ਘੈਂਟ। ਕਿੰਨਾ ਕੀ ਹੋ ਗਿਆ?
ਰੰਗ ਚੇਂਜ ਹੋ ਗਿਆ।
ਕਿੰਨਾ ਟਾਈਮ ਲੱਗੂਗਾ?
ਸੇਕ ਜ਼ਿਆਦਾ ਲੱਗ ਗਿਆ ਵੇਸਣ ਨੂੰ। ਵੇਸਣ ਨੂੰ ਸੇਕ ਜ਼ਿਆਦਾ ਲੱਗ ਗਿਆ।
ਕੀ ਹੋ ਗਿਆ ਇਹਨੂੰ?
ਸੇਕ ਜ਼ਿਆਦਾ ਲੱਗ ਗਿਆ।
ਸੇਕ ਤਾਂ ਤੂੰ ਕੋਲੇ ਖੜੇਂਗੀ ਤਾਂ ਸੇਕ ਹੀ ਲੱਗਣਾ।
ਤੁਹਾਡੇ ਰੰਗ ਵਰਗਾ ਹੋ ਗਿਆ ਕਾਲਾ ਸ਼ਾਹ।
ਕੋਈ ਨਹੀਂ, ਉਹ ਤੇ
ਆਊ।
ਰਹਿਣ ਦੇ, ਤੂੰ ਸਟੰਟ ਕਰਨ। ਤੂੰ ਤਿਆਰ ਹੋਣਾ ਕਿ ਨਹੀਂ, ਮੈਨੂੰ ਦੱਸ ਦੇ ਸਿੱਧੇ ਤਰ੍ਹਾਂ।
ਛੱਤਰ ਚਾਹੀਦੇ ਦੋ।
ਮਨਦੀਪ ਨੂੰ ਮੈਂ ਨਵਾਉਣੀ ਆ ਜੀ।
ਹੋਰ ਤਿਆਰ ਹੋ ਜਾ ਫਿਰ ਚੱਲੀਏ, ਉੱਥੇ ਲੇਟ ਹੁੰਨੇ ਆ। ਉਹ ਮੀਨਾ ਭੈਣੇ, ਅਸੀਂ ਚੱਲੇ ਲੈਲਾ ਮਜਨੂੰ ਮਜ਼ਾਰ ਤੇ, ਜਾਣਾ ਕਿ ਤੁਸੀਂ?
ਮੇਰਾ ਕੀ ਕੰਮ ਆ ਬਜ਼ੁਰਗ ਬੰਦੇ ਦਾ?
ਤੇਰਾ ਵਿਆਹ ਤਾਂ ਹੋ ਗਿਆ, ਹੁਣ ਤੂੰ ਕੀ ਜਾ ਕੇ ਕਰਨਾ ਹੈ?
ਵੇਖ ਵੇਖ, ਤੇਰੇ ਮੁੰਡੇ ਨੂੰ ਸਮਝਾ ਲਾ, ਸਮਝਾ ਲਾ, ਬਾਹਲੀਆਂ ਗੱਲਾਂ ਕਰਦਾ।
ਸੱਚੀ ਕਹਿੰਦਾ ਅਗਲਾ।
ਠੀਕ ਹੈ ਨਾ?
ਐ ਮਿਲਿਆ ਜੀ।
ਤੈਨੂੰ ਵੀ ਲੈ ਕੇ ਜਾ। ਹੁਣੀ ਤਾਂ ਕੀ ਕਹਿੰਦਾ ਸੀ, ਤੇਰਾ ਕੀ ਕੰਮ ਆ, ਤੇਰਾ ਵੀ ਕੀ ਕੰਮ ਆ। ਲੈ ਵੀ ਚੱਲੀਏ ਹੁਣ, ਸ਼ੁਕਰ ਆ ਤਿਆਰ ਤਾਂ ਹੋ ਗਈ ਤੂੰ। ਮੈਨੂੰ ਤਾਂ ਲੱਗਿਆ ਸੀਗਾ ਲਾਏਂਗੀ 3 ਕੁ ਘੰਟੇ ਹੋਰ। ਲਓ ਵੀ ਹੁਣ ਚੱਲਦੇ ਆਂ ਅਸੀਂ, ਸ਼ਾਮ ਦਾ ਟਾਈਮ। ਕਿਵੇਂ
ਸੈਂਡਲ ਲਿਆ ਦੇ।
ਸੈਂਡਲਾਂ ਨੂੰ ਕੀ ਹੁੰਦਾ, ਐਂ ਚੱਲ ਸਕਾ ਸਹੀ ਹੈ। ਉਹ ਸੈਂਡਲ ਪਾ ਕੇ ਮੁੜ ਕੇ ਤੁਰਦੀ ਹੈ ਮਟਕ ਮਟਕ।
ਫੇਰ ਕੀ ਹੁੰਦਾ, ਤੂੰ ਪਾ ਲੈਣ ਦੇ।
ਪਾਲਣ।
ਰਹਿਣ ਦੇ, ਰਹਿਣ ਦੇ, ਕੁਛ ਨਹੀਂ ਹੁੰਦਾ।
ਪਾ ਲਾ, ਮੈਂ ਲਿਆ ਦਿੰਦੀ ਆ ਧੀ ਨੂੰ।
ਕੀ ਕਹਿੰਨੀ ਆ? ਕੰਮ ਵਾਲੀ ਬਾਈ ਬਣ ਜਾਣ, ਭਾਂਡੇ ਅੱਜ ਧੋ ਲਓ ਤੁਸੀਂ। ਆਹ ਸੁਰਮੇ ਦਾ ਟਰੱਕ ਜਿਹਾ ਹੀ ਡੋਲਤਾ ਮਨਦੀਪ ਤੂੰ ਅੱਖਾਂ ਦੇ ਵਿੱਚ। ਹੁਣ ਖੁਸ਼ ਆ? ਸੈਂਡਲ ਪਾ ਲਏ, ਹੁਣ ਤਾਂ ਤੁਰ ਪਾ ਦੇਵੀ।
ਉਹਨੂੰ ਕਹੋ, ਉਹਨੂੰ ਕੁਛ ਖਵਾ ਪਿਆ ਲਈ ਚੰਗਾ।
ਖਵਾ ਪਿਆ ਲਿਆਉਂਗਾ ਮੈਂ ਇਹਨੂੰ, ਖਵਾ ਪਿਆ। ਹੈਂ
ਨਹਿਰ ਤੇ ਜਾਣੀ, ਨਹਿਰ ਤੇ ਜਾਣੀ।
ਨਹਿਰ ਤੇ ਸੀਨ ਬਣਾਇਆ ਹਾਂ, ਕੋਈ ਚੱਕਰ।
ਬਈ ਥੋੜੀ ਜਿਹੀ ਮਾਫੀ ਚਾਹਾਂਗੇ ਕਿਉਂਕਿ ਅਸੀਂ ਨਾ ਹੋ ਗਏ ਸੀ ਲੇਟ। ਆ ਰਹੀ ਮਨਦੀਪ, ਹੈ ਨਾ ਮਨਦੀਪ?
ਹਾਂਜੀ।
ਕੀ ਕਹਾਣੀ ਹੋ ਗਈ ਸੀ?
ਅਸੀਂ ਹੋ ਗਏ ਲੇਟ, ਅਸੀਂ ਆਖਿਆ ਅੱਜ ਰਾਹੂ ਪੀਰ ਜਾ ਆਉਂਦੇ ਹਾਂ।
ਅਸੀਂ ਸੋਚਿਆ ਅੱਜ ਰਾਊ ਪੀਰ ਜਾ ਆਉਂਦੇ ਹਾਂ ਤੇ ਇਹ ਲੈਲਾ ਮਜਨੂੰ ਮਜ਼ਾਰ ਹੈ ਨਹੀਂ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ। ਇਹ ਅਨੂਪਗੜ੍ਹ ਦੇ ਵਿੱਚ ਬਹੁਤ ਸੋਹਣੀ ਰਾਊ ਪੀਰ ਦੀ ਮਸਜਿਦ ਆ ਤੇ ਅਸੀਂ ਪਹੁੰਚੇ ਉੱਥੇ। ਬੜਾ ਹੀ ਪਿਆਰਾ ਵਿਊ ਆ ਇੱਥੇ, ਦੇਖੋ ਕਿੰਨੇ ਸ਼ਾਂਤ ਜਿਹਾ ਮਾਹੌਲ ਹੈ ਇੱਕਦਮ। ਆ ਤੁਸੀਂ ਦੇਖ ਸਕਦੇ ਆ ਆਸੇ-ਪਾਸੇ ਦੀ ਲੋਕੇਸ਼ਨ। ਤੇ ਅਸੀਂ ਸੋਚਿਆ ਚਲੋ ਵੀ ਲੈਲਾ ਮਜਨੂੰ ਮਜ਼ਾਰ ਕੋਈ ਨੈਕਸਟ ਦਿਨ ਜਾਵਾਂਗੇ। ਤੇ ਰੀਜਨ ਇਹ ਹੋ ਗਿਆ ਸੀ ਵੀ ਬਾਈਕ ਸਟਾਰਟ ਨਹੀਂ ਹੋ ਰਹੀ ਸੀ। ਸਹੀ ਦੱਸਾਂ ਤਾਂ ਬਾਈਕ ਤੇ ਪਤਾ ਨਹੀਂ ਕੀ ਦਿੱਕਤ ਬੈਠੀ, ਕੋਈ ਪਰਮਾਤਮਾ ਹੀ ਹੁੰਦਾ ਨਾ ਵੀ ਕੋਈ ਟਾਲ ਦਿੰਦਾ ਆਪਣੇ ਤੋਂ ਕੋਈ। ਕਈ ਵਾਰ ਜਿੱਥੇ ਪਰਮਾਤਮਾ ਨੇ ਜਾਣਾ ਚਾਹਵੇ ਆਪਾਂ ਉੱਥੇ ਹੀ ਪਹੁੰਚਦੇ ਹਾਂ। ਤੇ ਅਸੀਂ ਪਹੁੰਚੇ ਹੁਣ ਰਾਊ ਪੀਰ ਮਸਜਿਦ। ਕੌਣ ਕੌਣ ਇੱਥੇ ਆਇਆ ਹੋਇਆ ਇਸ ਜਗ੍ਹਾ ਦੇ ਉੱਤੇ ਕਮੈਂਟ ਕਰਿਓ। ਤੇ ਬਹੁਤ ਹੀ ਜ਼ਿਆਦਾ ਭੀੜ ਹੁੰਦੀ ਆ ਆਏ ਵੀਰਵਾਰ ਨੂੰ। ਤੇ ਕੌਣ ਕੌਣ ਭਰਾ ਇੱਥੇ ਆਉਂਦਾ ਵੀਰਵਾਰ ਨੂੰ ਜ਼ਰੂਰ ਦੱਸਿਓ। ਤੇ ਅੱਜ ਵੀਰਵਾਰ ਹੈ ਨਹੀਂਗਾ, ਅੱਜ ਸ਼ੁੱਕਰਵਾਰ ਆ। ਅਸੀਂ ਵੈਸੇ ਹੀ ਆ ਗਏ ਕਿਉਂਕਿ ਅਸੀਂ ਜਾ ਰਹੇ ਸੀ ਲੈਲਾ ਮਜਨੂੰ ਮਜ਼ਾਰ, ਤੁਹਾਨੂੰ ਦੱਸਿਆ ਜਿਵੇਂ ਕਿ। ਤੇ ਬੜਾ ਹੀ ਇੱਥੇ ਸਕੂਨ ਮਿਲਦਾ, ਤੁਸੀਂ ਵੀ ਜ਼ਰੂਰ ਆਇਓ। ਅਨੂਪਗੜ੍ਹ ਦੇ ਵਿੱਚ ਜਗ੍ਹਾ ਹੈਗੀ ਹੈ ਨਾ ਮਨਦੀਪ, ਵਧੀਆ ਲੱਗਿਆ?
ਹਾਂਜੀ, ਬਹੁਤ।
ਕੱਲੀ ਕੱਲੀ ਲੱਗ ਗਈ ਜੂਸ ਪੀਣਾ, ਐ ਨਹੀਂ ਪਹਿਲਾਂ ਮੈਨੂੰ ਹੀ ਪੁੱਛ ਲਾਂ, ਮੈਂ ਤਾਂ ਅਜੇ ਬੈਠਾ ਹੀ ਆ। ਇੱਧਰ ਵੇਖੋ, ਠੀਕ ਨੀ ਗਾ ਆਹ ਕੰਮ, ਠੀਕ ਨੀ ਗਾ ਤੇਰੇ ਵਾਸਤੇ। ਲੋ ਵੀ ਆ ਕੇ ਘਰੇ ਬੱਬੂ ਤਾਂ ਰੋਟੀ ਖਾਈ ਜਾਂਦਾ, ਮੰਮੀ ਹੋਰ ਰੋਟੀ ਪਕਾਈ ਜਾਂਦੇ ਆ ਨਾ। ਚੱਲ ਮਨਦੀਪ, ਬੜਾ ਹੀ ਹਨੇਰਾ ਹੋ ਗਿਆ। ਕਿੱਧਰ ਆ ਮੀਨਾ ਭੈਣ, ਕਿੱਥੇ ਹੋ?
ਵਾਹ ਵਾਹ, ਹਜੇ ਵੀ ਨਹੀਂ ਆਉਣਾ ਸੀ, ਸ਼ਰਮ ਲੱਥੀ ਪਈ ਆ। ਟਾਈਮ ਦੇਖੋ ਉੱਤੋਂ।
ਟਾਈਮ ਕੀ ਉੱਥੇ ਲੱਗ ਗਿਆ ਸੀ ਟਾਈਮ। ਮਨਦੀਪ ਨੂੰ ਪੁੱਛੋ, ਉੱਥੇ ਨਾ ਮੋਟਰਸਾਈਕਲ ਹੋਰ ਖਰਾਬ ਹੋ ਗਿਆ, ਰਾਊ ਪੀਰ ਗਏ ਸੀ।
ਸੁਬਹ ਹੀ ਆ ਜਾਣਾ ਸੀਗਾ, ਵਧੀਆ ਸੀ।
ਕੀ ਗੱਲ ਹੋ ਗਈ ਮੰਮੀ? ਹੈਂ
ਮੈਂ ਨਹੀਂ ਬੋਲਣਾ। ਅੱਧੀ ਰਾਤ ਕਰਕੇ ਰੋਜ਼ ਨੂੰ ਤੁਸੀਂ ਰੋਜ਼ ਤੁਹਾਡਾ ਆਹ ਕੰਮ ਹੈ, ਹੈਂ?
ਹੈਂ
ਆਪੇ ਕਰੋ ਕੰਮ ਆਪਦੇ, ਮੇਰੇ ਤੋਂ ਨਹੀਂ ਹੁੰਦਾ ਕੰਮ ਤੁਹਾਡਾ। ਰੋਜ਼ ਤਾਂ ਤੁਸੀਂ ਟੀਚਾ ਫੜ ਲਿਆ, ਰੋਟੀਆਂ ਬੁੜੀ ਆਪੇ ਲੱਗੀ ਰਹਿੰਦੀ ਸ਼ਾਮ ਸਿਰ। ਮੈਂ ਚਾਹੁੰਦੀ ਹਾਂ ਸਵੇਰੇ।
ਮੰਮੀ ਹੱਸਦੀ ਕਿਉਂ ਆ? ਆ ਦੇ ਆ ਕੋਈ ਗੜਬੜ ਆ,
ਮੈਂ ਹੁਣ ਮੈਨੂੰ ਨਾ ਕਿਉਂ
ਹੈਂ ਗੜਬੜ ਆ ਕੋਈ? ਪ੍ਰੈਂਕ ਕਰਦੇ ਨਾ ਤੁਸੀਂ?
ਮੈਂ ਪ੍ਰੈਂਕ।
ਹੈਂ
ਮੈਂ ਪ੍ਰੈਂਕ ਕਰਦੀ ਸੀ, ਰੋਟੀ ਪਕਾ ਲਈ ਫਿਰ। ਹਾਂ, ਐ
ਮਨਦੀਪ ਦੇ ਮੂੰਹ ਤੇ ਰੰਗ ਡਾ ਤੇ
ਮੈਂ ਕਾਹਨੂੰ ਪ੍ਰੈਂਕ ਕਰਦੇ, ਆਪਾਂ ਪ੍ਰੈਂਕ ਕਰ ਸਕਦੇ ਆ।
ਇੱਥੇ ਘੱਟ ਦਊ ਕਿ ਆਪਣੇ।
ਅਸੀਂ ਸੋਚਿਆ ਕੁਝ,
ਵਾਹ ਵਾਹ ਵਾਹ।
ਹੀਨਾ ਭੈਣ ਦੇ ਖਾਈ ਹੈ।
ਅਸੀਂ ਸੋਚਿਆ ਸੀ, ਮੈਂ ਕਹਿੰਦਾ ਲੜਾਂਗੇ ਉਹਨਾਂ ਐ ਮੂੰਹ ਕਰੀ।
ਮੈਂ ਕਿਹਾ ਹੱਸਦੇ ਕਿਉਂ ਆ? ਆਇਆ ਸੀ ਵੀ ਅਸੀਂ ਹੋ ਗਏ ਥੋੜਾ ਜਿਹਾ ਲੇਟ ਮੰਡੀੋਂ, ਵੀ ਆਉਂਦਿਆਂ ਨੂੰ ਐ ਮਜ਼ਾਕ ਮਜੂਕ ਕਰਾਂਗੇ, ਲੜਾਂਗੇ ਮਨਦੀਪ ਨਾਲ, ਨਾ ਪ੍ਰੈਂਕ ਜਿਹਾ ਕਰਦੇ ਸੀ, ਪਰ ਸਾਨੂੰ ਪਤਾ ਲੱਗ ਗਿਆ ਮੰਮੀ ਹੱਸੀ ਜਾਂਦੀ ਸੀ।
ਲੜਾਈ ਤਾਂ ਨਹੀਂ ਹੁੰਦੀ। ਨਾ ਅੜਨਾ ਨੂੰ ਕਿਹਾ ਸੀ ਪੁੱਤ ਮੈਂ। ਮੈਂ ਪ੍ਰੈਂਕ ਮੈਂ ਪ੍ਰੈਂਕ ਆਪਾਂ ਹੀ ਦੇਖਣਾ।
ਮੈਨੂੰ ਪਤਾ ਸੀ ਮੇਰੀ ਮੰਮੀ ਨਹੀਂ ਲੜ ਸਕਦੀ ਮੇਰੇ ਨਾਲ।
ਹੀਨਾ ਭੈਣ ਇਹ ਕਿਵੇਂ ਆਈ ਸੀ? ਆਖੇ ਜਮਾਂ ਹੀ ਸ਼ਰਮ ਲੱਥੀ ਹੋਈ।
ਹਾਂ ਮਨਪ੍ਰੀਤ, ਮੇਰੀ ਗੱਲ ਤਾਂ ਸੁਣ,
ਮੀਨਾ ਭੈਣ ਨੂੰ ਤਾਂ ਹਾਸਾ ਹੀ ਨਾ ਆਵੇ।
ਇੱਧਰ ਮੇਰੀ ਗੱਲ ਤਾਂ ਸੁਣ।
ਹਾਂ
ਇਹਦੇ ਫਿਊਜ਼ ਉੱਡ ਗਏ, ਇਹਦੇ ਫਿਊਜ਼ ਉੱਡ ਗਏ।
ਮਨਦੀਪ ਨੇ ਸੋਚਿਆ ਮੰਮੀ ਮੰਮੀ ਹੱਸਦੀ ਕਾਹਤੋਂ ਆ?
ਇਹਨੇ ਅਸਲੀ ਅਸਲੀ ਰੂਪ ਅੱਜ ਦੇਖਿਆ ਮੇਰਾ, ਦੇਖ ਲਿਆ ਨੇ।
ਅੱਖਾਂ ਕਿਵੇਂ?
ਆ ਸੋਚੀ ਜਾਂਦੀਆਂ ਸੀ ਕੋਈ ਨਾ ਕੋਈ ਨਾ, ਇਹ ਕਹਿੰਦੇ ਨਾ ਐਵੇਂ ਆਪਾਂ ਨੂੰ ਡਰਾਵਾਂਗੇ।
ਬੱਬੂ ਨੂੰ ਕੋਈ ਫਿਕਰ ਹੀ ਨਹੀਂ, ਫਾਕਾ ਹੀ ਨਹੀਂ, ਅੰਦਰ ਲੜਾਈ ਹੋਈ ਜਾਂਦੀ ਹੈ। ਕੀ ਕਹਿੰਦਾ ਬੱਬੂ?
ਮੈਨੂੰ ਨਾ ਲਿਆ ਕਰੋ ਤੁਹਾਡੇ ਗੱਲਾਂ ਦੇ ਵਿੱਚ।
ਵੇਖ ਲਾ Mandeep.
ਐਂ ਕਰੇਗਾ ਤੂੰ ਹੁਣ ਸਾਥ ਛੱਡਦਾ ਮੇਰਾ?
ਆ ਤਾਂ ਤਕੜਾ ਹੀ ਪਲਾਨ ਬਣਾਇਆ ਸੀ ਇਹਨਾਂ ਨੇ।
ਅਸੀਂ ਐਂ ਮਾਸੀ ਭਾਣਜੀ ਦੀ ਕਰਾ ਜਾਂਦੇ।
ਤੂੰ ਮੇਰੇ ਇੱਕ ਸਵਾਲ ਦਾ ਜਵਾਬ ਦੇ।
ਬੋਲੋ।
ਇੱਕ ਖੰਭੇ ਦੇ ਉੱਤੇ ਨਾ ਪੰਜ ਕਬੂਤਰ ਬੈਠੇ ਆ।
ਹੂੰ।
ਇੱਕ ਤੇ ਗੋਲੀ ਮਾਰਤੀ ਕਿਸੇ ਨੇ, ਪਿੱਛੇ ਕਿੰਨੇ ਰਹਿ ਗਏ?
ਹੂੰ। ਚਾਰ।
ਚਾਰ ਕਿਵੇਂ? ਜਿਹਨੇ ਇੱਕ ਤੇ ਗੋਲੀ ਮਾਰੀ ਤੇ ਬਾਕੀ ਕਿਹੜਾ ਬੈਠੇ ਰਹਿਣਗੇ, ਉਹ ਵੀ ਉੜ ਜਾਣਗੇ। ਇੰਨਾ ਵੀ ਦਿਮਾਗ ਹੈ ਨਹੀਂਗਾ।
ਕੀ ਕਰਾਂ, ਖਾ ਗਏ ਤੁਸੀਂ ਦਿਮਾਗ ਤਾਂ ਮੇਰਾ।
ਔਰ ਕੀ ਕਹਿੰਨੀ ਆ?
ਨੀਤ ਕਿਉਂ ਪਾਈ? ਨੀਤ ਕਿਉਂ ਪਾਈ ਖਾਲਾ?
ਨੀਤ ਨੂੰ ਤਾਂ ਮੈਂ ਤਾਂ ਪਾਈ ਨਹੀਂ। ਖਾਣੇ ਹੁਣ ਤਾਂ ਮੈਂ ਤੁਹਾਡੇ ਤੋਂ ਖੋਹ ਲਾਂ, ਖੋ ਕੇ ਖਾ ਲੂੰਗਾ, ਮੇਰਾ ਕੀ ਆ।
ਆ ਆ ਵੇ।
ਅੱਧੀ ਰਾਤ ਨੂੰ ਚੰਗਾ ਨਹੀਂ ਲੱਗਦਾ ਮੈਂ ਕੁਰਕੁਰੇ ਖਾਂਦਾ। ਅੱਜ Mandeep ਨੇ ਘੈਂਟ ਕਿਵੇਂ ਲੱਗੀ ਨੇ? ਪੋਚਿਆਂ ਵਾਲੀ ਲੈ ਕਿਹੜੀ ਗੱਲ ਹੈ?
ਠੀਕ ਕਹਿੰਦੇ ਨੀ ਤੂੰ?
ਹੈਂ? ਨਹੀਂ ਮੰਮੀ, ਇਹ ਸੋਹਣੀ ਨਹੀਂ ਲੱਗਦੀ ਕੀ
ਹਾਂਜੀ, ਠੀਕ ਹੈ।
ਝਾੜੂ ਮਾਰ ਲਾ ਆਪਣੇ ਤੇ,
ਦਾ ਪੋਚੇ ਹੈ?
ਕਦ ਲਾਈਟ ਮਾਰੀ ਜਾਂਦੇ ਆ।
ਝਾੜੂ ਮਾਰ ਲਾ। ਉਰੇ ਆ ਪੁੱਤ, ਪੋਚਾ ਨਾ ਝਾੜੂ।
ਮੀਨਾ ਭੈਣ ਕਹਿੰਦੀ ਪੋਚੇ ਨਾ ਮਾਰ, ਝਾੜੂ।
ਤਾਂ ਹਾਂਜੀ, ਕਿਆ ਕਰ ਪੁੱਤ, ਅਗਲੇ ਲੋਕੀ ਕਹਿਣਗੇ।
ਪੂਰੇ ਪਾਪਾ ਹੀ ਸਾਰੇ ਸਾਰੇ ਡੱਡੂ ਦਾ ਦੱਸਾਂ ਬਾਪ ਕੌਣ ਹੈ? ਹਾਂ ਵਾਲਾ ਮੁੰਡਾ।
ਤਾਂ ਮੀਨਾ ਭੈਣ ਵਰਗਾ ਜਿਹੜਾ ਵਿੱਚ ਬੈਠਾ। ਮੀਨਾ ਭੈਣ ਇੱਧਰ ਆ, ਤੈਨੂੰ ਇੱਕ ਚੀਜ਼ ਉਰੇ ਆ। ਇੱਕ ਇੱਕ ਡੱਡੂ ਦਿਖਾਵਾਂ ਜਮਾ ਤੇਰੇ ਵਰਗਾ। ਉਹ ਜਿਹੜਾ ਉਹ
ਕਿਹੜਾ?
ਹਾਂ ਵਾਲਾ।
ਹੱਥ ਲਾ ਕੇ ਦਿਖਾ।
ਹੱਥ ਨਾ ਭਰਾ ਹੈ ਜਾ ਕੇ ਤੇ ਛਾਲ ਮਾਰ ਕੇ ਸਿਰ ਤੇ ਬਹਿ ਜੇ।
ਲੱਗਦਾ। ਉਹ ਤੂੰ ਆ, ਉਹ ਤੂੰ ਆ ਸਭ ਤੋਂ ਅਲੱਗ।
ਬੱਬੂਆ ਨਾ ਪੰਗੇ ਲੈ ਇਹਨਾਂ ਨਾਲ। ਕਿਹੜਾ?
ਉਹ ਤੂੰ ਆ ਸਭ ਤੋਂ ਅਲੱਗ।
Mandeep ਕਿਹੜੀ ਇਹਨਾਂ ਚ? ਡੱਡੀ ਡੱਡੀ।
Mandeep ਸਾਰਿਆਂ ਤੋਂ ਛੋਟੀ। Mandeep ਉਹ ਬੈਠੀ ਨਿੱਕੀ ਜਿਹੀ ਵਿਚਾਰੀ।
ਹਾਂ।
ਤੁਸੀਂ ਪਤਾ ਕਿਹੜੇ ਆ ਨਾ ਜੋ
ਹੂੰ।
ਅਲੱਗ ਹੀ ਬੈਠਾ ਹੋਊ।
ਲੱਭੂ।
ਦੇ ਥੋੜੀ ਸਾਈਡ ਤੇ ਹੋ। ਉਹ ਜਿਹੜਾ ਜਮਾ ਚੁੰਡ ਤੇ ਹੀ ਬੈਠਾ ਹੈ ਮੋਟਾ ਵੱਡਾ।
ਕਿਹੜਾ?
ਮੰਮੀ ਹਾਏ।
ਕਿਹੜੀ ਹੈ?
ਹਾਂ ਭੂਆ ਦੀ।
ਮਾਮੀ ਕਹਿੰਦਾ ਉਹ ਭਾਈ ਡੱਡੀ। ਕੀ ਆ?
ਹਣ ਦੇ ਦੇ ਕੇ ਰੋਟੀ।
ਹੈ ਕਿ ਹਾਵੜਾ ਛੁੱਟੇ ਕਿ ਰੁਕ ਜਾ ਯਾਰ 2 ਮਿੰਟ, ਹੋਰ ਕੀ ਆ?
ਹਾਵੜੇ ਛੱਡਿਆ ਮੈਨੂੰ।
ਚਲੋ ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਯਾਰ ਵਾਹਵਾ ਜਣੇ ਬੰਦੇ ਕਮੈਂਟ ਕਰਦੇ, ਕਹਿੰਦੇ ਰਿਪਲਾਈ ਨਹੀਂ ਦਿੰਦੇ। ਭੈਣਾਂ ਮੇਰੀਆਂ ਕਮੈਂਟ ਕਰਦੀਆਂ, ਰਿਪਲਾਈ ਜ਼ਰੂਰ ਦੇਵਾਂਗੇ। ਹੁਣ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਨਾ ਵੀਡੀਓ ਦੱਸੂਗਾ, ਠੀਕ ਆ? Thank you so much ਇੱਥੇ ਤੱਕ ਵਲੋਗ ਦੇਖਿਆ। Love you guys. ਕੀ ਕਹਿੰਨੀ ਹੈ?
ਬੱਠਲ 'ਚ ਤਾਂ ਚੂਰੀ ਕੱਟ ਕੇ ਦਿੱਤੀ ਆ।
ਕੱਲ ਤੋਂ ਟੱਬ 'ਚ ਮਿਲਿਆ ਕਰੂਗੀ ਤੈਨੂੰ, ਅੱਜ ਬੱਠਲ 'ਚ ਮਿਲੀ ਹੈ, ਸ਼ੁਕਰ ਮਨਾ ਲਾ ਤੂੰ।